ਇਹ ਦ੍ਰਿਸ਼ ਪਟਿਆਲਾ ਦੀ ਸਬਜ਼ੀ ਮੰਡੀ ਕੋਲ ਬਣੇ ਇੱਕ ਘਰ ਦੇ ਨੇ, ਜਿੱਥੇ ਸ਼ਾਰਟ ਸਰਕਟ ਕਾਰਨ ਲੱਗੀ ਅੱਗ ਨਾਲ ਲਗਾਤਾਰ ਬਲਾਸਟ ਹੋਏ ਚਾਰ ਸਿਲੰਡਰਾਂ ਨੇ ਸਭ ਕੁਝ ਸਾੜ ਕੇ ਸੁਆਹ ਕਰ ਦਿੱਤਾ। ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਕਿੰਨੀ ਭਿਆਨਕ ਰਹੀ ਹੋਵੇਗੀ। ਅੱਗ ਤੇ ਕਾਬੂ ਪਾਉਣ ਲਈ fire brigade ਦੀਆਂ ਕਰੀਬ ਛੇ ਗੱਡੀਆਂ ਲੱਗੀਆਂ। ਜਿਸ ਵੇਲੇ ਅੱਗ ਬੁਝਾਈ ਜਾ ਰਹੀ ਸੀ, ਚੌਥਾ ਸਿਲੰਡਰ ਬਲਾਸਟ ਹੋ ਗਿਆ। ਇਸ ਹਾਦਸੇ 'ਚ fire brigade ਦੇ ਤਿੰਨ ਮੁਲਾਜ਼ਮ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
fire brigade ਦੇ ਤਿੰਨ ਕਰਮਚਾਰੀ ਸੀ, ਉਹਨਾਂ ਨੂੰ ਸੇਕ ਲੱਗਾ ਤੇ ਅਸੀਂ ਭੇਜੇ, ਹਸਪੀਟਲ ਭੇਜੇ ਨੇ। ਬਾਕੀ ਕੰਮ ਚੱਲ ਰਿਹਾ, ਸਟਾਫ ਸਾਡਾ ਲੱਗਿਆ ਹੋਇਆ ਤੇ ਅੱਗ ਕੰਟਰੋਲ 'ਚ ਆ, ਕੋਈ ਇਹੋ ਜਿਹੀ ਗੱਲ ਨਹੀਂ। ਨੁਕਸਾਨ ਕਾਫੀ ਹੋ ਗਿਆ, ਨੁਕਸਾਨ ਦਾ ਬਾਅਦ 'ਚ ਹੀ ਪਤਾ ਲੱਗੂਗਾ।
ਅੰਦਰ ਅੱਗ ਤਾਂ ਗਈ, ਸੜ ਗਿਆ ਸਭ ਕੁਝ, ਸਿਲੰਡਰ ਸੜੀ ਗਏ, ਚਾਰੇ ਸੜ ਗਏ, ਕੈਸ਼ ਪਿਆ ਸੀ ਬੱਚਿਆਂ ਦਾ ਉਹ ਸੜ ਗਿਆ, ਸਮਾਨ ਸੜ ਗਿਆ ਸਾਰਾ। ਅਜੇ ਸਵੇਰੇ ਲੈ ਕੇ ਆਇਆ ਪੈਸੇ, ਮੈਨੂੰ ਕਹਿੰਦਾ ਦੇਣੇ ਆ, ਮੈਂ ਕਿਹਾ ਉਹ ਸਮਾਨ ਲੈਣ ਜਾਣਾ ਸੀਗਾ ਦਿੱਲੀ, ਕਹਿੰਦਾ ਕੱਲ੍ਹ ਅੱਜ ਦੀ ਛੁੱਟੀ ਹੈ, ਸ਼ਾਮੀ ਨਿਕਲ ਜਾਵਾਂਗਾ। ਮੈਂ ਚੱਲ ਸ਼ਾਮੀ ਨਿਕਲ ਜੀ ਤੂੰ, ਮੈਂ ਕਿਹਾ।
ਤਾਂ ਉੱਥੇ ਸਾਡੇ ਆਉਣ ਤੋਂ ਪਹਿਲਾਂ fire brigade ਜਿਹੜੀ ਹੈ ਪਹਿਲਾਂ ਪਹੁੰਚ ਚੁੱਕੀ ਸੀ ਤੇ ਉਹ ਅੱਗ ਬੁਝਾਉਣ ਦਾ ਕੰਮ ਚੱਲ ਰਿਹਾ ਸੀਗਾ। ਬਾਕੀ ਅਸੀਂ ਆਪਣੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜਾਣਕਾਰੀ ਮੁਤਾਬਕ ਜਿਸ ਵੇਲੇ ਅੱਗ ਲੱਗੀ, ਘਰ 'ਚ ਦੋ ਲੋਕ ਮੌਜੂਦ ਸਨ, ਜਿਨ੍ਹਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ। ਪਟਿਆਲਾ ਤੋਂ ਇੰਦਰਜੀਤ ਬਖਸ਼ੀ ਦੀ ਰਿਪੋਰਟ, Jagbani ਟੀਵੀ।